ਅਸੀਂ ਮੌਤ ਭਾਲਦੇ ਭਾਈ, ਤੇ ਰੱਬ ਸਾਨੂੰ ਲੈ ਜੇ ਤੂੰ। ਹੱਦ ਤੋਂ ਜ਼ਿਆਦਾ ਮਜਬੂਰ ਹੈ।
ਉਹਦੇ ਵਿੱਚੋਂ ਦਵਾਈ ਵੀ ਲਿਆਉਂਦੇ ਆ ਬਾਈ ਜੀ, ਤੇ ਵਿੱਚੋਂ ਸਿਲੰਡਰ ਭਰਾ ਲੈਂਦੇ ਹਾਂ।
ਪੈਨਸ਼ਨ ਜੋ ਹੈ?
ਹਾਂਜੀ, ਉਹ ਸੌਦਾ ਸੌਦਾ ਮੇਰੇ ਭਰਾ ਦੇ ਜਾਂਦੇ, ਭਤੀਜੇ ਦੇ ਜਾਂਦੇ।
ਇੱਕ ਸਮਾਂ ਸਬਜ਼ੀ ਦਾ ਕੰਮ ਕਰਦੇ ਹੁੰਦੇ ਸੀ ਇਹ, ਬੱਚੇ ਵਿਆਹੇ, ਗਾਂ ਪੋਤਰੇ ਵੀ ਵਿਆਹੇ, ਪਰ ਅੱਜ ਦੇ ਹਾਲਾਤ ਦੇ ਵਿੱਚ ਇਹਨਾਂ ਨੂੰ ਦਵਾਈ ਲੈਣੀ ਮੁਸ਼ਕਲ ਆ। ਬਜ਼ੁਰਗਾਂ ਦੇ ਪੈਰ ਆ ਜਿਹੜੇ ਤੁਸੀਂ ਉਹ ਕੋਈ ਚੀਜ਼ ਲੜ ਗਈ ਸੀ, ਜਿਹਦੇ ਕਰਕੇ ਉਦੋਂ ਇੱਕ ਪੈਰ ਕੱਟਣਾ ਪਿਆ, ਸ਼ੂਗਰ ਹੋ ਗਈ, ਦੂਜਾ ਵੀ ਕੱਟਣਾ ਪਿਆ, ਤੇ ਜਿਹੜਾ ਉਹ ਪੈਰ ਕੱਟਿਆ ਸੀਗਾ ਉਹਦੇ ਵਿੱਚ ਬਹੁਤ ਵੱਡਾ ਜ਼ਖਮ ਆ। ਇਹਨਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਉਹਦੀ ਘਰ ਵਾਲੀ ਦੇ ਮੋਢੇ ਤੇ ਹੱਥ ਰੱਖ ਕੇ ਤੁਰਦੇ ਸੀ। ਕਿਸੇ ਨੇ ਤਰਸ ਖਾ ਕੇ ਆ ਫੌੜੀਆਂ ਦਵਾ ਦਿੱਤੀਆਂ। ਜਦੋਂ ਬਿਮਾਰੀ ਸੀ, ਸਿਰ ਤੇ ਕਰਜ਼ਾ ਚੜ ਗਿਆ। ਨਾਲ ਦਾ ਜਿਹੜਾ ਤੁਸੀਂ ਪਾਸਾ ਦੇਖ ਰਹੇ ਹੋ, ਇਹ ਵੀ ਇਹਨਾਂ ਨੂੰ ਗਹਿਣੇ ਕਰਨਾ ਪਿਆ। ਅੱਜ ਬੜੇ ਬੁਰੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਆ। ਇੱਕ ਟਾਈਮ ਦਾ ਖਾਣਾ ਖਾਣ ਨੂੰ ਵੀ ਮੁਹਤਾਜ ਆ, ਕਿਉਂਕਿ ਕਈ ਵਾਰੀ ਤਾਂ ਦਵਾਈ ਜਿਹੜੀ ਪੈਨਸ਼ਨ ਆਉਂਦੀ ਉਹ 'ਚ ਸਿਲੰਡਰ ਭਰਾਇਆ ਜਾਂਦਾ ਤੇ ਦਵਾਈ ਨੂੰ ਵੀ ਤਰਸਦੇ ਆ। ਤੇ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਬਜ਼ੁਰਗਾਂ ਦਾ ਇਲਾਜ ਕਰਾ ਸਕਦਾ, ਇਹਨਾਂ ਨੂੰ ਰਾਸ਼ਨ ਦਾ ਪ੍ਰਬੰਧ ਕਰਕੇ ਦੇ ਸਕਦਾ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।